ਕੁਛ ਗਲਤ ਕਰ ਰਿਹਾ, ਗਲਤ ਕਰ ਆਹ ਦੇਖੋ ਤੰਬਾਕੂ ਇੱਧਰ।
ਇੱਧਰ ਵੀ ਦਿਖਾਓ ਨਾ।
ਹਾਂਜੀ, ਪਾ ਦਿਓ, ਇਹਦੇ ਵਿੱਚ ਪਾ ਦਿਓ।
ਆਹ ਦੇਖੋ।
ਜੀ, ਸਾਨੂੰ ਪਤਾ।
ਆਹ ਪਵਾਇਆ ਵਾ, ਇਹ ਪੇਟੀ ਅੱਡੀ ਲਾਈ ਹੋਈ ਆ, ਦੇਖ ਲਓ। ਇਹ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਹੋਣੀਆਂ, ਤੰਬਾਕੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਲਮਗੀਰ ਗੁਰਦੁਆਰਾ ਸਾਹਿਬ ਅਸੀਂ ਗਏ ਹੋਏ ਆ ਤੇ ਨਿਹੰਗ ਸਿੰਘ ਫੌਜਾਂ ਨੇ ਉੱਥੇ ਜਦੋਂ ਇੱਕ ਬੰਦੇ ਦੀ ਤਲਾਸ਼ੀ ਕੀਤੀ ਤਾਂ ਉਹਦੇ ਕੋਲੋਂ ਤੰਬਾਕੂ ਮਿਲਿਆ, ਬੀੜੀਆਂ ਸਿਗਰਟਾਂ ਮਿਲੀਆਂ। ਦਿਖਾ ਵੀ ਕੀ ਕੀ ਆ ਕਾਕਾ ਤੇਰੇ ਕੋਲ, ਕੀ ਕੀ ਆ?
ਆ ਦੇਖੋ।
ਕਹਾਂ ਤੱਕ ਹੱਥ ਕਹਾਂ ਤੱਕ? अरे दिखा तो दे, कुछ नहीं कहेगा।
क्या फेंक दे।
दिखा। और और क्या है? और कुछ नहीं। देखो, हम मारेंगे नहीं। तुम तुम्हारी इतनी ताकत कैसे पड़ गई हमारे गुरु गुरुद्वारा के अंदर लेके आने की?
ਪਤਾ ਨਹੀਂ ਸੀਗਾ ਵੀ ਅਸੀਂ ਪਹਿਲੀ
ਤੁਹਾਨੂੰ ਕਿਵੇਂ ਨਹੀਂ ਪਤਾ? ਕਿਵੇਂ ਇਹ ਮਾਂ, ਅਸੀਂ ਕੁਛ ਕਹਿੰਦੇ ਨਹੀਂ, ਪਰ ਤੁਸੀਂ ਜੋ ਗਲਤ ਕਰਦੇ ਹੋ, ਗਲਤ ਹੈ।
ਆ ਦਿਖਦਾ ਪਿਆ।
ਅਸੀਂ ਪਹਿਲੀ ਵਾਰ ਆਏ ਜੀ, ਪਤਾ ਨਹੀਂ ਹੈਗਾ ਸਾਨੂੰ।
ਜਿਹੜਾ ਕੁਛ ਗਲਤ ਕਰ ਰਿਹਾ, ਗਲਤ ਕਰ ਆਹ ਦੇਖੋ ਤੰਬਾਕੂ ਇੱਧਰ।
ਇੱਧਰ ਵੀ ਦਿਖਾਓ ਨਾ।
ਹਾਂਜੀ, ਪਾ ਦਿਓ, ਇਹਦੇ ਵਿੱਚ ਪਾ ਦਿਓ।
ਆਹ ਦੇਖੋ।
ਜੀ, ਸਾਨੂੰ ਪਤਾ।
ਆਹ ਪਵਾਇਆ ਵਾ, ਇਹ ਪੇਟੀ ਅੱਡੀ ਲਾਈ ਹੋਈ ਆ, ਦੇਖ ਲਓ। ਇਹ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਹੋਣੀਆਂ, ਤੰਬਾਕੂ ਜਾਣਾ, ਇਹ ਇੱਕ ਆਮ ਚੀਜ਼ ਹੋ ਗਈ ਆ। ਜਿਹਦਾ ਦਿਲ ਕਰਦਾ ਉਹੀ ਤੁ- ਤੁਰ ਪੈਂਦਾ ਗੁਰਦੁਆਰੇ ਵੱਲ ਨੂੰ। ਇਹ ਬਹੁਤ ਮਾੜੀ ਗੱਲ ਆ। ਤੁਸੀਂ ਅਸੀਂ ਕਿਸੇ ਦੇ ਦੂਜੇ ਧਰਮ ਨੂੰ ਕਦੇ ਕ- ਪਰੇਸ਼ਾਨ ਨਹੀਂ ਕੀਤਾ, ਕਦੇ ਕੁਛ ਕਿਹਾ ਨਹੀਂ ਹੈਗਾ, ਇੱਕ ਵਾਰ ਵੀ ਨਹੀਂ ਕਦੇ ਕਿਸੇ ਨੂੰ ਗਲਤ ਕਹਿੰਦੇ ਹੈਗੇ ਕਿਸੇ ਦੇ। ਸਾਡੇ ਹੀ ਕੀਤਾ ਜਾਂਦਾ, ਸਾਡੇ ਤੰਬਾਕੂ ਬੱਜਰ ਸਾਡੇ ਮਨਾ ਵਾ, ਸਾਡੇ ਗੁਰਦੁਆਰਿਆਂ 'ਚ ਲਿਜਾ ਕੇ ਨਹੀਂ ਲਿਆ ਸਕਦੇ, ਕਿਉਂਕਿ ਅਸੀਂ ਆਪ ਨਹੀਂ ਖਾਂਦੇ, ਸਾਡੇ ਸਿੰਘ ਨਹੀਂ ਖਾਂਦੇ ਇਸ ਚੀਜ਼ ਦਾ। ਪਰ ਫਿਰ ਵੀ ਸਾਡੇ ਗੁਰਦੁਆਰਿਆਂ 'ਚ ਜ਼ਬਰਦਸਤੀ, ਪਤਾ ਵਾ ਵੀ ਸਿੱਖ ਨਹੀਂ ਬੀੜੀ ਬੀੜੀ ਸਿਗਰਟ ਜਰਦੇ ਤੋਂ ਅਲਰਜੀ ਆ, ਫਿਰ ਵੀ ਇੱਥੇ ਲੈ ਕੇ ਆਉਂਦੇ ਆ। ਦੇਖੋ, ਹੁਣ ਉਹ ਨਿਕਲ ਗਿਆ ਇੱਥੋਂ, ਚਲੇ ਗਿਆ, ਕਿਉਂਕਿ ਅਸੀਂ ਕੁਝ ਕਹਿਣਾ ਤਾਂ ਹੈ ਨਹੀਂ ਸੀਗਾ, ਪਰ ਇਹੋ ਜਿਹੇ ਬੰਦਿਆਂ ਨੂੰ ਸੋਚ ਲੈਣਾ ਚਾਹੀਦਾ ਗਾਹਾਂ ਤੋਂ। ਜੇ ਕੋਈ ਆਲਮਗੀਰ ਗੁਰਦੁਆਰੇ ਦੇ ਵਿੱਚ ਜਰਦਾ, ਬੀੜੀ ਸਿਗਰਟ ਜਰਦਾ, ਕੁਛ ਵੀ ਲਿਜਾਂਦਾ, ਅੰਦਰ ਫੜਿਆ ਗਿਆ, ਬਾਈ ਇੱਕ ਵਾਰ ਮਾਫ ਕਰਾਂਗੇ, ਦੋ ਵਾਰ ਬਾਅਦ, ਤੀਜੀ ਵਾਰ ਨਾ ਫਿਰ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਵਾ, ਕਿਉਂਕਿ ਤੀਜੀ ਵਾਰ ਮਾਫ ਨਹੀਂ ਕੀਤਾ ਜਾਣਾ। ਇਸ ਕਰਕੇ ਜਿਹੜਾ ਤੁਸੀਂ ਕਰ ਰਹੇ ਹੋ ਉਹ ਗਲਤ ਕਰ ਰਹੇ ਹੋ, ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ। ਸਾਰਿਆਂ ਨੂੰ ਪਤਾ, ਜੇ ਉਹ ਧੱਕਾ ਕੋਈ ਕਿਸੇ ਨੂੰ ਪਰੇਸ਼ਾਨ ਕਰੀ ਜਾਊ, ਕਰੀ ਜਾਊ, ਸਾਡੀਆਂ ਬੇਅਦਬੀਆਂ ਕਰੀ ਜਾਣਗੇ, ਅਗਲੇ ਨਹੀਂ ਹਟਣਗੇ। ਸਾਹਮਣੇ ਕਿੱਡਾ ਵੱਡਾ ਪੇਟੀ ਪੇ- ਪੇਟੀ ਲਾਈ ਹੋਈ ਆ ਇੱਥੇ ਹੈਂ, ਉਹ ਭਰੀ ਪਈ ਆ, ਭਰੀ ਪਈ ਆ, ਮੈਂ ਦਿਖਾਉਣਾ, ਭਰੀ ਪਈ ਆ। ਫੇਰ ਵੀ ਆ ਮੈਂ ਹੁਣ ਖੜਾ ਇੱਥੇ, ਇੱਥੇ ਭਰਿਆ ਜਾਂਦਾ ਬੰਦਾ, ਮੈਂ ਪੈਂਟ ਸ਼ਰਟ ਪਾਈ ਆ, ਅੰਦਰੋਂ ਜਾ ਰਿਹਾ ਵਾ, ਉਹਦੇ ਕੋਲ ਜਾ- ਬੀੜੀਆਂ ਦਾ ਪੈਕਟ ਮਿਲਿਆ। ਦੱਸੋ, ਇਹ ਬੇਅਦਬੀ ਨਹੀਂ ਹੈਗੀ? ਇਹ ਤੁਹਾਨੂੰ ਲੱਗਦਾ ਨਹੀਂ ਵੀ ਬੇਅਦਬੀ ਆ ਇਹ?
ਸੇਵਾ ਇਹ ਤੁਹਾਡੀ ਸੇਵਾ ਬਹੁਤ।
ਹੈਂ?
ਪਹਿਲਾਂ ਵੀ ਕਈ ਵਾਰੀ ਆਇਆ, ਕਦੀ ਨਹੀਂ ਹੋਇਆ ਜੀ।
ਹਾਂ।
ਇਹ ਤੁਹਾਡੀ ਸੇਵਾ ਬਹੁਤ ਵਧੀਆ ਜੀ।
ਨਹੀਂ, ਬਹੁਤ ਗਲਤ ਗੱਲ ਆ, ਕਿਸੇ ਦੇ ਧਰਮ ਦੇ ਵਿੱਚ ਇੰਟਰਫੀਅਰ ਕਰਨਾ, ਜਾ ਕੇ ਉਹਨਾਂ ਨੂੰ ਨਜਾਇਜ਼ ਜਾ ਕੇ ਉੱਥੇ ਬੀੜੀ ਸਿਗਰਟ ਜਰਦਾ ਹੈ ਉੱਥੇ ਪ- ਪਚ- ਪ- ਪਹੁੰਚਾਉਣਾ ਹੈ।
ਇਹ ਬਹੁਤ ਗਲਤ ਗੱਲ ਆ ਜੀ। ਆ ਦੇਖੋ, ਆ ਦੇਖ ਸਕਦੇ ਹੋ ਤੁਸੀਂ, ਇਹ ਆ ਅੰਦਰ ਬੀੜੀਆਂ ਸਿਗਰਟਾਂ ਦਾ ਹੀ ਭਰਿਆ ਪਿਆ ਵਾ, ਠੀਕ ਆ। ਗਾਹਾਂ ਨੂੰ ਬੀੜੀ, ਸਿਗਰਟ, ਜਰਦਾ, ਤੰਬਾਕੂ ਬਚਾਓ ਭਾਈ, ਨਾ ਲੈ ਕੇ ਆਓ। ਦੋ ਵਾਰ, ਤਿੰਨ ਵਾਰ, ਦੋ ਵਾਰ ਮਾਫ ਕਰਾਂਗੇ, ਤੀਜੀ ਵਾਰ ਮਾਫੀ ਹੋਂਦੀ ਨਹੀਂ ਹੈਗੀ, ਤੁਹਾਨੂੰ ਪਤਾ, ਕਿਉਂਕਿ ਸਾਡੇ ਧਰਮ ਨਾਲ ਛੇੜਾ ਛਾੜੀ ਨਾ ਕੀਤੀ ਜਾਵੇ। ਆਪਣੇ ਧਰਮ ਦੇ ਵਿੱਚ ਤੁਸੀਂ ਪੱਕੇ ਰਹੋ, ਸਾਡੇ ਧਰਮ 'ਚ ਅਸੀਂ ਪੱਕੇ। ਆਹ ਦੇਖੋ ਇੱਧਰ ਆ, ਆ ਬਈ, ਕਿਆ ਇੱਧਰ ਬਸ।
ਹੱਥ ਦਿਖਾ ਉੱਤੇ ਕਰਕੇ ਆ ਉਸਕਾ ਜਿਸਕਾ ਮਰਜ਼ੀ ਯਾਰ।
ਹਾਂ, ਆ ਗਿਆ, ਆ ਗਾ, ਕੀ ਆ ਦੱਸੋ, ਕੀ ਚੀਜ਼ ਆ ਇਹ? ਹਾਂ ਬਈ, ਬੋਲ।
ਮੰਜੇ ਬਾਬੂ ਜੀ।
ਹਾਂ, ਇੱਧਰ ਇੱਧਰ ਇੱਧਰ, ਹਲੋ, ਇੱਧਰ ਗੱਲ ਕਰ, ਬੋਲ।
हाँ जी बाबू, दूसरा बंदा का हमारा नहीं अंदर के लिए।
ਤੇ ਤੇ ਦੂਸਰਾ ਬੰਦਾ ਕੌਣ ਹੈ?
बुलाते अंदर गए, वो हुआ है।
ਆ ਬੁਲਾਓ ਉਸਕੋ, ਆ ਬੁਲਾਓ। ਕਿਹੜਾ ਵਾ ਉਹ ਖੜਾ? ਉਹ ਰੁਮਾਲ ਵਾਲਾ ਬੁਲਾਓ, ਰੁਮਾਲ ਵਾਲਾ ਹੋ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਦੇਖੋ ਕੀ ਕਰ ਰਹੇ ਆ ਭਾਈ ਇਹ। ਬੀੜੀਆਂ ਆਹ ਕਿਸੇ ਦੇ ਵਿੱਚ ਬੀੜੀਆਂ ਜਰਦਾ ਅੰਦਰ ਲੈ ਕੇ ਐਂਟਰ ਕਰ ਰਹੇ ਆ। ਆ ਤਮਾਕੂ ਦੀ ਪੁੜੀ ਦੇਖੋ, ਡੱਬੀ ਦੇਖ ਲਓ,
ਪਿਛਲੀ ਵਾਰੀ ਵੀ ਆਏ ਬੰਦੇ ਨੂੰ ਮਾਰਿਆ ਸੀਗਾ ਬਾਬਾ ਜੀ, ਉਹਨਾਂ ਵੀ ਮਾਰਿਆ ਸੀਗਾ।
ਆਹ ਦੇਖ ਲਓ। ਹੈਂ, ਉਹਨਾਂ ਨੇ ਵੀ ਮਾਰਿਆ ਸੀ। ਇਹ ਹਟਦੇ ਨਹੀਂ ਗੇ, ਇਹ ਹਟਦੇ ਨਹੀਂ ਹੈਗੇ।
ਹਾਂਜੀ, ਉਹ ਦੂਸਰੇ ਬੰਦੇ ਸੀਗੇ।
ਆਹ ਦੇਖ ਲਓ, ਹੁਣ ਸਾਰੇ ਲੋਕ ਕਹਿ ਰਹੇ ਆ ਕਿ ਇਹ ਨਹੀਂ ਹਟਦੇ ਹੈਗੇ। ਭਾਈ, ਇਹ ਸੁਧਾਰ ਥੋੜ੍ਹਾ ਜਿਹਾ ਕਰਨਾ ਪਊਗਾ। ਇਹ ਥੋੜ੍ਹੀਆਂ ਸਰਕਾਰਾਂ ਜਿਹੜੀਆਂ ਕਮੇਟੀਆਂ ਜੋ ਵੀ ਕੁਛ ਹੈਗਾ, ਉੱਥੇ ਬਾਹਰਲੇ ਪਾਸੇ ਇੱਕ ਸੜਕ 'ਤੇ ਇੱਕ ਲਾਇਆ ਜਾਵੇ ਲਿਖ ਕੇ, ਤੇ ਉਹਦਾ ਬੰਦੇ ਦੋ ਉੱਥੇ ਖੜਨ, ਉਹਨਾਂ ਨੂੰ ਉਹਨਾਂ ਦੀ ਸਹੂਲਤ ਦੇ ਨਾਲ ਖੜਾਇਆ ਜਾਵੇ ਕਿ ਜਿਹੜਾ ਬੰਦਾ ਇੱਥੇ ਤੱਕ ਤਮਾਕੂ, ਸਿਗਰਟ, ਬੀੜੀ, ਜਰਦਾ ਅੰਦਰ ਲਿਆ ਹੀ ਨਾ ਸਕੇ।
ਕੋਈ ਕੋਈ ਨਹੀਂ ਮੰਨਦਾ ਵੀ ਆ ਲਿਖੇ ਹੋਏ ਆ ਸਾਰੇ ਬੋਰਡ, ਪੜ੍ਹ ਕੇ ਤਾਂ ਵੀ ਅੰਦਰ ਜਾਂਦੇ ਆ ਜੀ।
ਹੈਂ,
ਆ ਬੋਰਡ ਲਿਖੇ ਹੋਏ ਆ ਤਾਂ ਵੀ ਅੰਦਰ ਪੜ੍ਹ ਕੇ ਜਾਂਦੇ ਆ ਸਾਰੇ। ਇਹਨਾਂ ਨੂੰ ਹਿੰਦੀ 'ਚ ਲਿਖੇ ਹੋਏ ਆ ਇਹਨਾਂ ਕਰਕੇ।
ਹਿੰਦੀ 'ਚ ਲਿਖਿਆ ਨਾ, ਇਹਨਾਂ ਨੂੰ ਇੱਕ ਇੱਕ ਗੇਟ ਦੇ ਨਾਲ ਬਾਹਰ ਲਮਕਾ ਦਿਓ, ਠੀਕ ਹੈ ਨਾ?
ਹੋਰ ਕੀ। ਠੀਕ ਹੈ ਜੀ।
ਅਗਰ ਫੇਰ ਨਹੀਂ ਹਟਦੇ, ਫੇਰ ਤਾਂ ਉਹਨਾਂ ਨੂੰ ਪਤਾ ਹੀ ਆ ਵੀ ਹੈਂ। ਇਸ ਕਰਕੇ ਅਸੀਂ ਕਿਸੇ ਦੇ ਧਰਮ ਨਾਲ ਇੰਟਰਫੀਅਰ ਨਹੀਂ ਕਰਦੇ ਤੇ ਸਾਡੇ ਧਰਮ ਨਾਲ ਇੰਟਰਫੀਅਰ ਨਾ ਕੀਤਾ ਜਾਵੇ। ਅਸੀਂ ਬਾਰ-ਬਾਰ ਕਹਿੰਦੇ ਆ ਤੇ ਮੁੜ ਕੇ ਨਾ ਮਿੱਤਰੋ ਕਿਉਂ ਮਿੰਨਤਾਂ ਵਾਲੀ ਗੱਲ ਆ, ਅਸੀਂ ਤੁਹਾਡੇ ਜਾਂਦੇ ਨਹੀਂ, ਸਾਡੇ ਕੋਈ ਇਹੋ ਜਿਹਾ ਗਲਤ ਕੰਮ ਕਰਿਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਮੋਰਚੇ ਵਾਲਾ, ਆਲਮਗੀਰ ਪਿੰਡ ਗੁਰਦੁਆਰੇ। ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰੋ ਵੀਰੇ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਫੈਲਾਓ, ਲਾਈਕ ਕਰੋ ਵੀਡੀਓ ਨੂੰ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਲਮਗੀਰ ਗੁਰਦੁਆਰਾ ਸਾਹਿਬ ਅਸੀਂ ਗਏ ਹੋਏ ਆ ਤੇ ਨਿਹੰਗ ਸਿੰਘ ਫੌਜਾਂ ਨੇ ਉੱਥੇ ਜਦੋਂ ਇੱਕ ਬੰਦੇ ਦੀ ਤਲਾਸ਼ੀ ਕੀਤੀ ਤਾਂ ਉਹਦੇ ਕੋਲੋਂ ਤਮਾਕੂ ਮਿਲਿਆ, ਬੀੜੀਆਂ ਸਿਗਰਟਾਂ ਮਿਲੀਆਂ। ਦਿਖਾ ਵੀ ਕੀ ਕੀ ਆ ਕਾਕਾ ਤੇਰੇ ਕੋਲ, ਕੀ ਕੀ ਆ?
ਆ ਦੇਖੋ।
ਤਾਂ ਚੱਕ ਹੱਥ, ਤਾਂ ਚੱਕ।
अरे दिखा तो दे, कुछ नहीं कहेगा यार,
ਦਿਖਾ ਤਾਂ ਦੇ।
ਜਾਂ ਫੇਕ ਦੇ।
दिखा। और और क्या है? और कुछ नहीं। देखो, हम मारेंगे नहीं। तुम तुम्हारी इतनी ताकत कैसे पड़ गई हमारे गुरु घर गुरुद्वारा के अंदर लेके आने की?
ਪਤਾ ਨਹੀਂ ਸੀਗਾ ਵੀ ਅਸੀਂ ਪਹਿਲੀ ਵਾਰ ਆਏ ਆ ਤਾਂ।
ਤੁਹਾਨੂੰ ਕਿਵੇਂ ਨਹੀਂ ਪਤਾ ਕਿਵੇਂ ਇਹ ਮਾਂ ਅਸੀਂ ਕੁਛ ਕਹਿੰਦੇ ਨਹੀਂ, ਪਰ ਤੁਸੀਂ ਜੋ ਗਲਤ ਕਰਦੇ
ਚਲੋ ਕੋਈ ਗੱਲ ਨਹੀਂ, ਪਰ ਤੁਹਾਨੂੰ ਆ ਤਾਂ ਆ ਦਿਖਦਾ ਪਿਆ ਨਾ।
ਅੱਛਾ, ਸੌਰੀ ਜੀ, ਪਤਾ ਅਸੀਂ ਪਹਿਲੀ ਵਾਰ ਆਏ ਆ ਜੀ, ਪਤਾ ਨਹੀਂ ਹੈਗਾ ਸਾਨੂੰ।
ਹੋ ਗਲਤ ਹੈ। ਜਿਹੜਾ ਕੁਛ ਗਲਤ ਕਰ ਰਿਹਾ
ਬਸ ਕੋਈ ਨਾ ਜੀ, ਅੰਦਰ ਨਹੀਂ
ਇੱਧਰ
ਗਲਤ ਕਰ ਰਿਹਾ।
ਜਾਣਦੇ ਨਾ।
ਵੀ ਦਿਖਾਓ ਨਾ।
ਆਹ ਦੇਖੋ ਤਮਾਕੂ ਇੱਧਰ,
ਹਾਂਜੀ, ਪਾ ਦਿਓ, ਇਹਦੇ ਵਿੱਚ ਪਾ ਦਿਓ ਕੋਈ ਜੀ, ਸਾਨੂੰ ਪਤਾ ਨਹੀਂ।
ਆਹ ਦੇਖੋ, ਆਹ ਪਵਾਇਆ ਵਾ, ਇਹ ਪੇਟੀ ਅੱਡੀ ਲਾਈ ਹੋਈ ਆ, ਦੇਖ ਲਓ।
ਚਲੋ ਅੱਗੇ।
ਇਹ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਹੋਣੀਆਂ, ਤਮਾਕੂ ਜਾਣਾ, ਇਹ ਇੱਕ ਆਮ ਚੀਜ਼ ਹੋ ਗਈ ਆ।
ਨਹੀਂ ਨਹੀਂ ਮਾਰਨੇ
ਜਿਹਦਾ ਦਿਲ ਕਰਦਾ ਉਹੀ ਤੁ- ਤੁਰ ਪੈਂਦਾ ਗੁਰਦੁਆਰੇ ਵੱਲ ਨੂੰ। ਇਹ ਬਹੁਤ ਮਾੜੀ ਗੱਲ ਆ। ਤੁਸੀਂ ਅਸੀਂ ਕਿਸੇ ਦੇ ਦੂਜੇ ਧਰਮ ਨੂੰ ਕਦੇ ਕ- ਪਰੇਸ਼ਾਨ ਨਹੀਂ ਕੀਤਾ, ਕਦੇ ਕੁਛ ਕਿਹਾ ਨਹੀਂ ਹੈਗਾ, ਇੱਕ ਵਾਰ ਵੀ ਨਹੀਂ ਕਦੇ ਕਿਸੇ ਨੂੰ ਗਲਤ ਕਹਿੰਦੇ ਹੈਗੇ ਕਿਸੇ ਦੇ। ਸਾਡੇ ਹੀ ਕੀਤਾ ਜਾਂਦਾ, ਸਾਡੇ ਤਮਾਕੂ ਬੱਜਰ ਸਾਡੇ ਮਨਾ ਵਾ, ਸਾਡੇ ਗੁਰਦੁਆਰਿਆਂ 'ਚ ਲਿਜਾ ਕੇ ਨਹੀਂ ਲਿਆ ਸਕਦੇ, ਕਿਉਂਕਿ ਅਸੀਂ ਆਪ ਨਹੀਂ ਖਾਂਦੇ, ਸਾਡੇ ਸਿੰਘ ਨਹੀਂ ਖਾਂਦੇ ਇਸ ਚੀਜ਼ ਦਾ। ਪਰ ਫਿਰ ਵੀ ਸਾਡੇ ਗੁਰਦੁਆਰਿਆਂ 'ਚ ਜ਼ਬਰਦਸਤੀ, ਪਤਾ ਵਾ ਵੀ ਸਿੱਖ ਨਹੀਂ ਬੀੜੀ ਬੀੜੀ ਸਿਗਰਟ ਜਰਦੇ ਤੋਂ ਅਲਰਜੀ ਆ, ਫਿਰ ਵੀ ਇੱਥੇ ਲੈ ਕੇ ਆਉਂਦੇ ਆ। ਦੇਖੋ, ਹੁਣ ਉਹ ਨਿਕਲ ਗਿਆ ਇੱਥੋਂ, ਚਲੇ ਗਿਆ, ਕਿਉਂਕਿ ਅਸੀਂ ਕੁਝ ਕਹਿਣਾ ਤਾਂ ਹੈ ਨਹੀਂ ਸੀਗਾ, ਪਰ ਇਹੋ ਜਿਹੇ ਬੰਦਿਆਂ ਨੂੰ ਸੋਚ ਲੈਣਾ ਚਾਹੀਦਾ ਗਾਹਾਂ ਤੋਂ। ਜੇ ਕੋਈ ਆਲਮਗੀਰ ਗੁਰਦੁਆਰੇ ਦੇ ਵਿੱਚ ਜਰਦਾ, ਬੀੜੀ ਸਿਗਰਟ ਜਰਦਾ ਕੁਛ ਵੀ ਲਿਜਾਂਦਾ, ਅੰਦਰ ਫੜਿਆ ਗਿਆ, ਬਾਈ ਇੱਕ ਵਾਰ ਮਾਫ ਕਰਾਂਗੇ, ਦੋ ਵਾਰ ਬਾਅਦ, ਤੀਜੀ ਵਾਰ ਨਾ ਫਿਰ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਵਾ, ਕਿਉਂਕਿ ਤੀਜੀ ਵਾਰ ਮਾਫ ਨਹੀਂ ਕੀਤਾ ਜਾਣਾ। ਇਸ ਕਰਕੇ ਜਿਹੜਾ ਤੁਸੀਂ ਕਰ ਰਹੇ ਹੋ ਉਹ ਗਲਤ ਕਰ ਰਹੇ ਹੋ, ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ।
ਤੀਜੀ ਵਾਰ
ਸਾਰਿਆਂ ਨੂੰ ਪਤਾ, ਜੇ ਉਹ ਧੱਕਾ ਕੋਈ ਕਿਸੇ ਨੂੰ ਪਰੇਸ਼ਾਨ ਕਰੀ ਜਾਊ ਕਰੀ ਜਾਊ, ਸਾਡੀਆਂ ਬੇਅਦਬੀਆਂ ਕਰੀ ਜਾਣਗੇ, ਅਗਲੇ ਨਹੀਂ ਹਟਣਗੇ। ਸਾਹਮਣੇ ਕਿੱਡਾ ਵੱਡਾ ਪੇਟੀ ਪੇ- ਪੇਟੀ ਲਾਈ ਹੋਈ ਆ ਇੱਥੇ, ਹੈਂ, ਉਹ ਭਰੀ ਪਈ ਆ, ਭਰੀ ਪਈ ਆ, ਮੈਂ ਦਿਖਾਉਣਾ, ਭਰੀ ਪਈ ਆ। ਫੇਰ ਵੀ ਆ ਮੈਂ ਹੁਣ ਖੜਾ ਇੱਥੇ, ਇੱਥੇ ਭਰਿਆ ਜਾਂਦਾ ਬੰਦਾ, ਮੈਂ ਪੈਂਟ ਸ਼ਰਟ ਪਾਈ ਆ, ਅੰਦਰੋਂ ਜਾ ਰਿਹਾ ਵਾ, ਉਹਦੇ ਕੋਲ ਜਾ- ਬੀੜੀਆਂ ਦਾ ਪੈਕਟ ਮਿਲਿਆ। ਦੱਸੋ, ਇਹ ਬੇਅਦਬੀ ਨਹੀਂ ਹੈਗੀ? ਇਹ ਤੁਹਾਨੂੰ ਲੱਗਦਾ ਨਹੀਂ ਵੀ ਬੇਅਦਬੀ ਆ ਇਹ?
ਪਹਿਲਾਂ ਵੀ ਕਈ ਵਾਰੀ ਆਏ, ਪਹਿਲਾਂ ਹੈ ਨਹੀਂ ਸੇਵਾ, ਇਹ ਤੁਹਾਡੀ ਸੇਵਾ ਬਹੁਤ ਵਧੀਆ।
ਹੈਂ?
ਪਹਿਲਾਂ ਵੀ ਕਈ ਵਾਰੀ ਆਏ, ਕਦੀ ਨਹੀਂ ਹੋਇਆ ਜੀ।
ਹਾਂ, ਨਹੀਂ, ਬਹੁਤ ਗਲਤ ਗੱਲ ਆ ਕਿਸੇ ਦੇ ਧਰਮ ਦੇ ਵਿੱਚ ਇੰਟਰਫੀਅਰ ਕਰਨਾ, ਜਾ ਕੇ ਉਹਨਾਂ ਨੂੰ ਨਜਾਇਜ਼ ਜਾ ਕੇ ਉੱਥੇ ਬੀੜੀ ਸਿਗਰਟ ਜਰਦਾ ਹੈ ਉੱਥੇ ਪ- ਪਚ- ਪ- ਪਹੁੰਚਾਉਣਾ ਹੈ, ਇਹ ਬਹੁਤ ਗਲਤ ਗੱਲ ਆ ਜੀ।
ਇਹ ਤੁਹਾਡੀ ਸੇਵਾ ਬਹੁਤ ਵਧੀਆ ਜਿਹੜੀ ਕਰ ਰਹੇ।
ਆ ਦੇਖੋ, ਆ ਦੇਖ ਸਕਦੇ ਹੋ ਤੁਸੀਂ, ਇਹ ਆ ਅੰਦਰ ਬ- ਬੀੜੀਆਂ ਸਿਗਰਟਾਂ ਦਾ ਹੀ ਭਰਿਆ ਪਿਆ ਵਾ, ਠੀਕ ਆ। ਗਾਹਾਂ ਨੂੰ ਬੀੜੀ ਸਿਗਰਟ ਜਰਦਾ ਤਮਾਕੂ ਬਚਾਓ ਭਾਈ, ਨਾ ਲੈ ਕੇ ਆਓ। ਦੋ ਵਾਰ, ਤਿੰਨ ਵਾਰ, ਦੋ ਵਾਰ ਮਾਫ ਕਰਾਂਗੇ, ਤੀਜੀ ਵਾਰ ਮਾਫੀ ਹੋਣ ਨਹੀਂ ਹੈਗੀ, ਤੁਹਾਨੂੰ ਪਤਾ, ਕਿਉਂਕਿ ਸਾਡੇ ਧਰਮ ਨਾਲ ਛੇੜਾ ਛਾੜੀ ਨਾ ਕੀਤੀ ਜਾਵੇ। ਆਪਣੇ ਧਰਮ ਦੇ ਵਿੱਚ ਤੁਸੀਂ ਪੱਕੇ ਰਹੋ, ਸਾਡੇ ਧਰਮ 'ਚ ਅਸੀਂ ਪੱਕੇ।
ਫੜ ਲਿਆ, ਦੇਖੋ ਬਾਬਾ ਜੀ, ਫੜ ਲਿਆ, ਫੜ ਲਿਆ, ਫੜ ਲਿਆ ਬਾਬਾ ਜੀ।
ਆਹ ਦੇਖੋ ਇੱਧਰ ਆ, ਆ ਬਈ, ਕਿਆ ਇੱਧਰ
ਆ ਦੇਖ।
ਅੱਜ ਦਿਖਾ ਉੱਤੇ ਕਰਕੇ ਆ ਉਸਕਾ ਜਿਸਕਾ ਮਰਜ਼ੀ ਯਾਰ।
ਬਸ। ਹਾਂ, ਆ ਗਿਆ, ਆ ਗਾ ਕੀ ਆ? ਦੱਸੋ ਕੀ ਚੀਜ਼ ਆ ਇਹ? ਹਾਂ ਬਈ, ਬੋਲ।
गुल मंदिर बाबू जी।
ਹਾਂ,
इंसान को बंदर।
वो बंदा लेकर हम ले जाए सब।
ਇੱਧਰ ਇੱਧਰ ਇੱਧਰ, ਹਲੋ, ਇੱਧਰ ਗੱਲ ਕਰ ਬੋਲ।
हाँ जी बाबू, दूसरा बंदा घबराना नहीं, अंदर के लिए।
ਤੇ ਤੇ ਦੂਸਰਾ ਬੰਦਾ ਕੌਣ ਹੈ?
बुलाते अंदर गए, वो हुआ है।
ਆ ਬੁਲਾਓ ਉਸਕੋ, ਆ ਬੁਲਾਓ। ਕਿਹੜਾ ਵਾ ਉਹ ਖੜਾ? ਉਹ ਰੁਮਾਲ ਵਾਲਾ ਬੁਲਾਓ, ਰੁਮਾਲ ਵਾਲਾ ਹੋ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਦੇਖੋ ਕੀ ਕਰ ਰਹੇ ਆ ਭਾਈ ਇਹ। ਬੀੜੀਆਂ ਆਹ ਕਿਸੇ ਦੇ ਵਿੱਚ ਬੀੜੀਆਂ ਜਰਦਾ ਅੰਦਰ ਲੈ ਕੇ ਐਂਟਰ ਕਰ ਰਹੇ ਆ। ਆ ਤਮਾਕੂ ਦੀ ਪੁੜੀ ਦੇਖੋ, ਡੱਬੀ ਦੇਖ ਲਓ,
ਪਿਛਲੀ ਵਾਰੀ ਵੀ ਆਏ ਬੰਦੇ ਨੂੰ ਮਾਰਿਆ ਸੀਗਾ ਬਾਬਾ ਜੀ, ਉਹਨਾਂ ਵੀ ਮਾਰਿਆ ਸੀਗਾ।
ਆਹ ਦੇਖ ਲਓ। ਐ ਉਹਨਾਂ ਨੇ ਵੀ ਮਾਰਿਆ ਸੀ। ਇਹ ਹਟਦੇ ਨਹੀਂਗੇ, ਇਹ ਹਟਦੇ ਨਹੀਂ ਹੈਗੇ।
ਹਾਂਜੀ, ਉਹ ਦੂਸਰੇ ਬੰਦੇ ਸੀਗੇ।
ਆਹ ਦੇਖ ਲਓ, ਹੁਣ ਸਾਰੇ ਲੋਕ ਕਹਿ ਰਹੇ ਆ ਕਿ ਇਹ ਨਹੀਂ ਹਟਦੇ ਹੈਗੇ। ਭਾਈ, ਇਹ ਸੁਧਾਰ ਥੋੜ੍ਹਾ ਜਿਹਾ ਕਰਨਾ ਪਊਗਾ। ਇਹ ਥੋੜ੍ਹੀਆਂ ਸਰਕਾਰਾਂ ਜਿਹੜੀਆਂ ਕਮੇਟੀਆਂ ਜੋ ਵੀ ਕੁਛ ਹੈਗਾ, ਉੱਥੇ ਬਾਹਰਲੇ ਪਾਸੇ ਇੱਕ ਸੜਕ 'ਤੇ ਇੱਕ ਲਾਇਆ ਜਾਵੇ ਲਿਖ ਕੇ, ਤੇ ਉਹਦਾ ਬੰਦੇ ਦੋ ਉੱਥੇ ਖੜਨ, ਉਹਨਾਂ ਨੂੰ ਉਹਨਾਂ ਦੀ ਸਹੂਲਤ ਦੇ ਨਾਲ ਖੜਾਇਆ ਜਾਵੇ ਕਿ ਜਿਹੜਾ ਬੰਦਾ ਇੱਥੇ ਤੱਕ ਤਮਾਕੂ, ਸਿਗਰਟ, ਬੀੜੀ, ਜਰਦਾ ਅੰਦਰ ਲਿਆ ਹੀ ਨਾ ਸਕੇ।
ਕੋਈ ਕੋਈ ਨਹੀਂ ਮੰਨਦਾ ਵੀ ਆ ਲਿਖੇ ਹੋਏ ਆ ਸਾਰੇ ਬੋਰਡ, ਪੜ੍ਹ ਕੇ ਤਾਂ ਵੀ ਅੰਦਰ ਜਾਂਦੇ ਆ ਜੀ।
ਹੈਂ,
ਆ ਬੋਰਡ ਲਿਖੇ ਹੋਏ ਆ ਤਾਂ ਵੀ ਅੰਦਰ ਪੜ੍ਹ ਕੇ ਜਾਂਦੇ ਆ ਸਾਰੇ। ਇਹਨਾਂ ਨੂੰ ਹਿੰਦੀ 'ਚ ਲਿਖੇ ਹੋਏ ਆ ਇਹਨਾਂ ਕਰਕੇ।
ਹਿੰਦੀ 'ਚ ਲਿਖਿਆ ਨਾ, ਇਹਨਾਂ ਨੂੰ ਇੱਕ ਇੱਕ ਗੇਟ ਦੇ ਨਾਲ ਬਾਹਰ ਲਮਕਾ ਦਿਓ, ਠੀਕ ਹੈ ਨਾ?
ਹੋਰ ਕੀ। ਠੀਕ ਹੈ ਜੀ।
ਅਗਰ ਫੇਰ ਨਹੀਂ ਹਟਦੇ, ਫੇਰ ਤਾਂ ਉਹਨਾਂ ਨੂੰ ਪਤਾ ਹੀ ਆ ਵੀ ਹੈਂ। ਇਸ ਕਰਕੇ ਅਸੀਂ ਕਿਸੇ ਦੇ ਧਰਮ ਨਾਲ ਇੰਟਰਫੀਅਰ ਨਹੀਂ ਕਰਦੇ ਤੇ ਸਾਡੇ ਧਰਮ ਨਾਲ ਇੰਟਰਫੀਅਰ ਨਾ ਕੀਤਾ ਜਾਵੇ। ਅਸੀਂ ਬਾਰ-ਬਾਰ ਕਹਿੰਦੇ ਆ ਤੇ ਮੁੜ ਕੇ ਨਾ ਮਿੱਤਰੋ ਕਿਉਂ ਮਿੰਨਤਾਂ ਵਾਲੀ ਗੱਲ ਆ, ਅਸੀਂ ਤੁਹਾਡੇ ਜਾਂਦੇ ਨਹੀਂ, ਸਾਡੇ ਕੋਈ ਇਹੋ ਜਿਹਾ ਗਲਤ ਕੰਮ ਕਰਿਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਮੋਰਚੇ ਵਾਲਾ, ਆਲਮਗੀਰ ਪਿੰਡ ਗੁਰਦੁਆਰੇ। ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰੋ ਵੀਰੇ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਫੈਲਾਓ, ਲਾਈਕ ਕਰੋ ਵੀਡੀਓ ਨੂੰ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਲਮਗੀਰ ਗੁਰਦੁਆਰਾ ਸਾਹਿਬ ਅਸੀਂ ਗਏ ਹੋਏ ਆ ਤੇ ਨਿਹੰਗ ਸਿੰਘ ਫੌਜਾਂ ਨੇ ਉੱਥੇ ਜਦੋਂ ਇੱਕ ਬੰਦੇ ਦੀ ਤਲਾਸ਼ੀ ਕੀਤੀ ਤਾਂ ਉਹਦੇ ਕੋਲੋਂ ਤਮਾਕੂ ਮਿਲਿਆ, ਬੀੜੀਆਂ ਸਿਗਰਟਾਂ ਮਿਲੀਆਂ। ਦਿਖਾ ਵੀ ਕੀ ਕੀ ਆ ਕਾਕਾ ਤੇਰੇ ਕੋਲ, ਕੀ ਕੀ ਆ?
ਆ ਦੇਖੋ।
ਕਹਾਂ ਤੱਕ ਹੱਥ ਕਹਾਂ ਤੱਕ?
ਬਾਹਰ ਫੇਂਕ ਕੇ ਆ।
अरे दिखा तो दे, कुछ नहीं कहेगा।
ਦਿਖਾ ਤਾਂ ਦੇ।
ਜਾਂ ਫੇਕ ਦੇ।
दिखा। और और क्या है? और क्या? देखो, हम मारेंगे नहीं। तुम तुम्हारी इतनी ताकत कैसे पड़ गई हमारे गुरु गुरुद्वारा के अंदर लेके आने की?
ਬਾਬਾ ਜੀ, ਪਤਾ ਨਹੀਂ ਸੀਗਾ ਵੀ ਅਸੀਂ ਪਹਿਲੀ ਵਾਰ ਆਏ ਆ ਤਾਂ।
ਤੁਹਾਨੂੰ ਕਿਵੇਂ ਨਹੀਂ ਪਤਾ ਕਿਵੇਂ ਇਹ ਮਾਂ ਅਸੀਂ ਕੁਛ ਕਹਿੰਦੇ ਨਹੀਂ, ਪਰ ਤੁਸੀਂ ਜੋ ਗਲਤ ਕਰਦੇ
ਚਲੋ ਕੋਈ ਗੱਲ ਨਹੀਂ, ਪਰ ਤੁਹਾਨੂੰ ਆ ਤਾਂ ਆ ਦਿਖਦਾ ਪਿਆ ਨਾ।
ਅੱਛਾ, ਸੌਰੀ ਜੀ, ਪਤਾ ਅਸੀਂ ਪਹਿਲੀ ਵਾਰ ਆਏ ਆ ਜੀ, ਪਤਾ ਨਹੀਂ ਹੈਗਾ ਸਾਨੂੰ।
ਹੋ ਗਲਤ ਹੈ। ਜਿਹੜਾ ਕੁਛ ਗਲਤ ਕਰ ਰਿਹਾ
ਬਸ ਕੋਈ ਨਾ ਜੀ, ਅੰਦਰ
ਇੱਧਰ
ਗਲਤ ਕਰ ਰਿਹਾ।
ਜਾਂਦੇ ਨਾ।
ਵੀ ਦਿਖਾਓ ਨਾ।
ਆਹ ਦੇਖੋ ਤਮਾਕੂ ਇੱਧਰ,
ਹਾਂਜੀ, ਪਾ ਦਿਓ, ਇਹਦੇ ਵਿੱਚ ਪਾ ਦਿਓ ਕੋਈ ਜੀ, ਸਾਨੂੰ ਪਤਾ ਨਹੀਂ।
ਆਹ ਦੇਖੋ, ਆਹ ਪਵਾਇਆ ਵਾ, ਇਹ ਪੇਟੀ ਅੱਡੀ ਲਾਈ ਹੋਈ ਆ, ਦੇਖ ਲਓ।
ਚਲੋ ਅੱਗੇ।
ਇਹ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਹੋਣੀਆਂ, ਤਮਾਕੂ ਜਾਣਾ, ਇਹ ਇੱਕ ਆਮ ਚੀਜ਼ ਹੋ ਗਈ ਆ।
ਜਿਹਦਾ ਦਿਲ ਕਰਦਾ ਉਹੀ ਤੁ- ਤੁਰ ਪੈਂਦਾ ਗੁਰਦੁਆਰੇ ਵੱਲ ਨੂੰ। ਇਹ ਬਹੁਤ ਮਾੜੀ ਗੱਲ ਆ। ਤੁਸੀਂ ਅਸੀਂ ਕਿਸੇ ਦੇ ਦੂਜੇ ਧਰਮ ਨੂੰ ਕਦੇ ਕ- ਪਰੇਸ਼ਾਨ ਨਹੀਂ ਕੀਤਾ, ਕਦੇ ਕੁਛ ਕਿਹਾ ਨਹੀਂ ਹੈਗਾ, ਇੱਕ ਵਾਰ ਵੀ ਨਹੀਂ ਕਦੇ ਕਿਸੇ ਕੋਈ ਗਲਤ ਕਹਿੰਦੇ ਹੈਗੇ ਕਿਸੇ ਦੇ। ਸਾਡੇ ਹੀ ਕੀਤਾ ਜਾਂਦਾ। ਸਾਡੇ ਤਮਾਕੂ ਬੱਜਰ ਸਾਡੇ ਮਨਾ ਵਾ, ਸਾਡੇ ਗੁਰਦੁਆਰਿਆਂ 'ਚ ਲਿਜਾ ਕੇ ਨਹੀਂ ਲਿਆ ਸਕਦੇ, ਕਿਉਂਕਿ ਅਸੀਂ ਆਪ ਨਹੀਂ ਖਾਂਦੇ, ਸਾਡੇ ਸਿੰਘ ਨਹੀਂ ਖਾਂਦੇ ਇਸ ਚੀਜ਼ ਦਾ। ਪਰ ਫਿਰ ਵੀ ਸਾਡੇ ਗੁਰਦੁਆਰਿਆਂ 'ਚ ਜ਼ਬਰਦਸਤੀ, ਪਤਾ ਵਾ ਵੀ ਸਿੱਖ ਨਹੀਂ ਬੀੜੀ ਬੀੜੀ ਸਿਗਰਟ ਜਰਦੇ ਤੋਂ ਅਲਰਜੀ ਆ, ਫਿਰ ਵੀ ਇੱਥੇ ਲੈ ਕੇ ਆਉਂਦੇ ਆ। ਦੇਖੋ, ਹੁਣ ਉਹ ਨਿਕਲ ਗਿਆ ਇੱਥੋਂ, ਚਲੇ ਗਿਆ, ਕਿਉਂਕਿ ਅਸੀਂ ਕੁਝ ਕਹਿਣਾ ਤਾਂ ਹੈ ਨਹੀਂ ਸੀਗਾ, ਪਰ ਇਹੋ ਜਿਹੇ ਬੰਦਿਆਂ ਨੂੰ ਸੋਚ ਲੈਣਾ ਚਾਹੀਦਾ ਗਾਹਾਂ ਤੋਂ। ਜੇ ਕੋਈ ਆਲਮਗੀਰ ਗੁਰਦੁਆਰੇ ਦੇ ਵਿੱਚ ਜਰਦਾ, ਬੀੜੀ, ਸਿਗਰਟ, ਜਰਦਾ ਕੁਛ ਵੀ ਲਿਜਾਂਦਾ, ਅੰਦਰ ਫੜਿਆ ਗਿਆ ਬਾਈ, ਇੱਕ ਵਾਰ ਮਾਫ ਕਰਾਂਗੇ, ਦੋ ਵਾਰ ਬਾਅਦ, ਤੀਜੀ ਵਾਰ ਨਾ ਫਿਰ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਵਾ, ਕਿਉਂਕਿ ਤੀਜੀ ਵਾਰ ਮਾਫ ਨਹੀਂ ਕੀਤਾ ਜਾਣਾ। ਇਸ ਕਰਕੇ ਜਿਹੜਾ ਤੁਸੀਂ ਕਰ ਰਹੇ ਹੋ ਉਹ ਗਲਤ ਕਰ ਰਹੇ ਹੋ, ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ। ਸਾਰਿਆਂ ਨੂੰ ਪਤਾ, ਜੇ ਉਹ ਧੱਕਾ ਕੋਈ ਕਿਸੇ ਨੂੰ ਪਰੇਸ਼ਾਨ ਕਰੀ ਜਾਊ, ਕਰੀ ਜਾਊ, ਸਾਡੀਆਂ ਬੇਅਦਬੀਆਂ ਕਰੀ ਜਾਣਗੇ, ਅਗਲੇ ਨਹੀਂ ਹਟਣਗੇ। ਸਾਹਮਣੇ ਕਿੱਡਾ ਵੱਡਾ ਪੇਟੀ ਪੇ- ਪੇਟੀ ਲਾਈ ਹੋਈ ਆ ਇੱਥੇ, ਹੈਂ, ਉਹ ਭਰੀ ਪਈ ਆ, ਭਰੀ ਪਈ ਆ, ਮੈਂ ਦਿਖਾਉਣਾ, ਭਰੀ ਪਈ ਆ। ਫੇਰ ਵੀ ਆ ਮੈਂ ਹੁਣ ਖੜਾ ਇੱਥੇ, ਇੱਥੇ ਭਰਿਆ ਜਾਂਦਾ ਬੰਦਾ, ਮੈਂ ਪੈਂਟ ਸ਼ਰਟ ਪਾਈ ਆ, ਅੰਦਰੋਂ ਜਾ ਰਿਹਾ ਵਾ, ਉਹਦੇ ਕੋਲ ਜਾ- ਬੀੜੀਆਂ ਦਾ ਪੈਕਟ ਮਿਲਿਆ। ਦੱਸੋ, ਇਹ ਬੇਅਦਬੀ ਨਹੀਂ ਹੈਗੀ? ਇਹ ਤੁਹਾਨੂੰ ਲੱਗਦਾ ਨਹੀਂ ਵੀ ਬੇਅਦਬੀ ਆ ਇਹ?
ਪਹਿਲਾਂ ਵੀ ਕਈ ਵਾਰੀ ਆਇਆ, ਪਹਿਲਾਂ ਹੈਗੀ ਸੇਵਾ, ਇਹ ਤੁਹਾਡੀ ਸੇਵਾ ਬਹੁਤ ਵਧੀਆ।
ਹੈਂ?
ਪਹਿਲਾਂ ਵੀ ਕਈ ਵਾਰੀ ਆਇਆ, ਕਦੀ ਨਹੀਂ ਹੋਇਆ ਜੀ।
ਹਾਂ, ਨਹੀਂ, ਬਹੁਤ ਗਲਤ ਗੱਲ ਆ ਕਿਸੇ ਦੇ ਧਰਮ ਦੇ ਵਿੱਚ ਇੰਟਰਫੀਅਰ ਕਰਨਾ, ਜਾ ਕੇ ਉਹਨਾਂ ਨੂੰ ਨਜਾਇਜ਼ ਜਾ ਕੇ ਉੱਥੇ ਬੀੜੀ ਸਿਗਰਟ ਜਰਦਾ ਹੈ ਉੱਥੇ ਪ- ਪਚ- ਪ- ਪਹੁੰਚਾਉਣਾ ਹੈ, ਇਹ ਬਹੁਤ ਗਲਤ ਗੱਲ ਆ ਜੀ।
ਇਹ ਤੁਹਾਡੀ ਸੇਵਾ ਬਹੁਤ ਵਧੀਆ ਜਿਹੜੀ ਕਰ ਰਹੇ।
ਆ ਦੇਖੋ, ਆ ਦੇਖ ਸਕਦੇ ਹੋ ਤੁਸੀਂ, ਇਹ ਆ ਅੰਦਰ ਬ- ਬੀੜੀਆਂ ਸਿਗਰਟਾਂ ਦਾ ਹੀ ਭਰਿਆ ਪਿਆ ਵਾ, ਠੀਕ ਆ। ਗਾਹਾਂ ਨੂੰ ਬੀੜੀ ਸਿਗਰਟ ਜਰਦਾ ਤਮਾਕੂ ਬਚਾਓ ਭਾਈ, ਨਾ ਲੈ ਕੇ ਆਓ। ਦੋ ਵਾਰ, ਤਿੰਨ ਵਾਰ, ਦੋ ਵਾਰ ਮਾਫ ਕਰਾਂਗੇ, ਤੀਜੀ ਵਾਰ ਮਾਫੀ ਹੋਂਦੀ ਨਹੀਂ ਹੈਗੀ, ਤੁਹਾਨੂੰ ਪਤਾ, ਕਿਉਂਕਿ ਸਾਡੇ ਧਰਮ ਨਾਲ ਛੇੜਾ ਛਾੜੀ ਨਾ ਕੀਤੀ ਜਾਵੇ। ਆਪਣੇ ਧਰਮ ਦੇ ਵਿੱਚ ਤੁਸੀਂ ਪੱਕੇ ਰਹੋ, ਸਾਡੇ ਧਰਮ 'ਚ ਅਸੀਂ ਪੱਕੇ। ਆਹ ਦੇਖੋ, ਇੱਧਰ ਆ, ਆ ਬਈ, ਕਿਆ ਇੱਧਰ ਬਸ।
ਅੱਜ ਦਿਖਾਇਆ ਉੱਤੇ ਕਰ ਗਿਆ उसका जिसका मर्जी है उसका।
ਹਾਂ, ਆ ਗਿਆ, ਆ ਗਾ ਕੀ ਆ? ਦੱਸੋ ਕੀ ਚੀਜ਼ ਆ ਇਹ? ਹਾਂ ਬਈ, ਬੋਲ।
गुल मंदिर बाबू जी।
ਹਾਂ,
वो बंदा लेकर हम ले रहे सब।
ਇੱਧਰ, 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 ਹਲੋ, ਇੱਧਰ ਗੱਲ ਕਰ, ਬੋਲ।
हाँ जी बाबू, दूसरा बंदा हमारा नहीं अंदर के लिए
ਤੇ ਤੇ ਦੂਸਰਾ ਬੰਦਾ ਕੌਣ ਹੈ?
बुलाते अंदर गए, वो हुआ।
ਆ ਬੁਲਾਓ ਉਸਕੋ, ਆ ਬੁਲਾਓ, ਕਿਹੜਾ ਵਾ ਉਹ ਖੜਾ? ਉਹ ਰੁਮਾਲ ਵਾਲਾ ਬੁਲਾਓ, ਰੁਮਾਲ ਵਾਲਾ ਹੋ।
ਚੱਲੀਏ।
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਦੇਖੋ ਕੀ ਕਰ ਰਹੇ ਆ ਭਾਈ ਇਹ ਬੀੜੀਆਂ ਆਹ ਕਿਸੇ ਦੇ ਵਿੱਚ ਬੀੜੀਆਂ ਜਰਦਾ ਅੰਦਰ ਲੈ ਕੇ ਐਂਟਰ ਕਰ ਰਹੇ ਆ। ਆ ਤਮਾਕੂ ਦੀ ਪੁੜੀ ਦੇਖੋ, ਡੱਬੀ ਦੇਖ ਲਓ,
ਪਿਛਲੀ ਵਾਰੀ ਵੀ ਆਏ ਬੰਦੇ ਨੂੰ ਮਾਰਿਆ ਸੀਗਾ ਬਾਬਾ ਜੀ, ਉਹਨਾਂ ਵੀ ਮਾਰਿਆ ਸੀਗਾ।
ਆਹ ਦੇਖ ਲਓ। ਐ ਉਹਨਾਂ ਨੇ ਵੀ ਮਾਰਿਆ ਸੀਗਾ। ਇਹ ਹਟਦੇ ਨਹੀਂਗੇ, ਇਹ ਹਟਦੇ ਨਹੀਂ ਹੈਗੇ।
ਹਾਂਜੀ, ਉਹ ਦੂਸਰੇ ਬੰਦੇ ਸੀਗੇ।
ਆਹ ਦੇਖ ਲਓ, ਹੁਣ ਸਾਰੇ ਲੋਕ ਕਹਿ ਰਹੇ ਆ ਕਿ ਇਹ ਨਹੀਂ ਹਟਦੇ ਹੈਗੇ। ਪ- ਭਾਈ, ਇਹ ਸੁਧਾਰ ਥੋੜ੍ਹਾ ਜਿਹਾ ਕਰਨਾ ਪਊਗਾ। ਇਹ ਥੋੜ੍ਹੀਆਂ ਸਰਕਾਰਾਂ ਜਿਹੜੀਆਂ ਕਮੇਟੀਆਂ ਜੋ ਵੀ ਕੁਛ ਹੈਗਾ, ਉੱਥੇ ਬਾਹਰਲੇ ਪਾਸੇ ਸੜਕ 'ਤੇ ਇੱਕ ਲਾਇਆ ਜਾਵੇ ਲਿਖ ਕੇ, ਤੇ ਉਹਦਾ ਬੰਦੇ ਦੋ ਉੱਥੇ ਖੜਨ, ਉਹਨਾਂ ਨੂੰ ਉਹਨਾਂ ਦੀ ਸਹੂਲਤ ਦੇ ਨਾਲ ਖੜਾਇਆ ਜਾਵੇ ਕਿ ਜਿਹੜਾ ਬੰਦਾ ਇੱਥੇ ਤੱਕ ਤੰਬਾਕੂ, ਸਿਗਰਟ, ਬੀੜੀ, ਜਰਦਾ ਅੰਦਰ ਲਿਆ ਹੀ ਨਾ ਸਕੇ।
ਕੋਈ ਕੋਈ ਨਹੀਂ ਮੰਨਦਾ ਵੀ ਆ ਲਿਖੇ ਹੋਏ ਆ ਸਾਰੇ ਬੋਰਡ, ਪੜ੍ਹ ਕੇ ਤਾਂ ਵੀ ਅੰਦਰ ਜਾਂਦੇ ਆ ਜੀ।
ਹੈਂ?
ਆ ਬੋਰਡ ਲਿਖੇ ਹੋਏ ਆ ਤਾਂ ਵੀ ਅੰਦਰ ਪੜ੍ਹ ਕੇ ਜਾਂਦੇ ਆ ਸਾਰੇ, ਇਹਨਾਂ ਨੂੰ ਹਿੰਦੀ 'ਚ ਲਿਖੇ ਹੋਏ ਆ ਇਹਨਾਂ ਕਰਕੇ।
ਹਿੰਦੀ 'ਚ ਲਿਖਿਆ ਨਾ, ਇਹਨਾਂ ਨੂੰ ਇੱਕ ਇੱਕ ਗੇਟ ਦੇ ਨਾਲ ਬਾਹਰ ਲਮਕਾ ਦਿਓ।
ਠੀਕ ਹੈ ਜੀ।
ਠੀਕ ਹੈ ਨਾ? ਅਗਰ ਫੇਰ ਨਹੀਂ ਹਟਦੇ, ਫੇਰ ਤਾਂ ਉਹਨਾਂ ਨੂੰ ਪਤਾ ਹੀ ਆ ਵੀ ਹੈਂ। ਇਸ ਕਰਕੇ ਅਸੀਂ ਕਿਸੇ ਦੇ ਧਰਮ ਨਾਲ ਇੰਟਰਫੀਅਰ ਨਹੀਂ ਕਰਦੇ ਤੇ ਸਾਡੇ ਧਰਮ ਨਾਲ ਇੰਟਰਫੀਅਰ ਨਾ ਕੀਤਾ ਜਾਵੇ। ਅਸੀਂ ਬਾਰ-ਬਾਰ ਕਹਿੰਦੇ ਆ ਤੇ ਮੁੜ ਕੇ ਨਾ ਮਿੱਤਰੋ ਕਿਉਂ ਮਿੰਨਤਾਂ ਵਾਲੀ ਗੱਲ ਆ, ਅਸੀਂ ਤੁਹਾਡੇ ਜਾਂਦੇ ਨਹੀਂ, ਸਾਡੇ ਕੋਈ ਇਹੋ ਜਿਹਾ ਗਲਤ ਕੰਮ ਕਰਿਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਮੋਰਚੇ ਵਾਲਾ, ਆਲਮਗੀਰ ਪਿੰਡ ਗੁਰਦੁਆਰੇ। ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰੋ ਵੀਰੇ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਫੈਲਾਓ, ਲਾਈਕ ਕਰੋ ਵੀਡੀਓ ਨੂੰ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਲਮਗੀਰ ਗੁਰਦੁਆਰਾ ਸਾਹਿਬ ਅਸੀਂ ਗਏ ਹੋਏ ਆ ਤੇ ਨਿਹੰਗ ਸਿੰਘ ਫੌਜਾਂ ਨੇ ਉੱਥੇ ਜਦੋਂ ਇੱਕ ਬੰਦੇ ਦੀ ਤਲਾਸ਼ੀ ਕੀਤੀ ਤਾਂ ਉਹਦੇ ਕੋਲੋਂ ਤਮਾਕੂ ਮਿਲਿਆ, ਬੀੜੀਆਂ ਸਿਗਰਟਾਂ ਮਿਲੀਆਂ। ਦਿਖਾ ਵੀ ਕੀ ਕੀ ਆ ਕਾਕਾ ਤੇਰੇ ਕੋਲ, ਕੀ ਕੀ ਆ?
ਆ ਦੇਖੋ।
ਕਹਾਂ ਤੱਕ ਹੱਥ ਕਹਾਂ ਤੱਕ?
ਬਾਹਰ ਫੇਂਕ ਕੇ आता।
अरे दिखा तो दे, कुछ नहीं कहेगा।
ਦਿਖਾ ਤਾਂ ਦੇ।
ਜਾਂ ਫੇਕ ਦੇ।
दिखा। और और क्या है? और देखो, हम मारेंगे नहीं।
और कुछ नहीं। और
तुम तुम्हारी इतनी ताकत कैसे पड़ गई हमारे गुरु गुरुद्वारा के अंदर लेके आने की?
ਪਤਾ ਨਹੀਂ ਸੀਗਾ ਵੀ ਅਸੀਂ ਪਹਿਲੀ ਵਾਰ ਆਏ ਆ ਤਾਂ।
ਤੁਹਾਨੂੰ ਕਿਵੇਂ ਨਹੀਂ ਪਤਾ ਕਿਵੇਂ ਇਹ ਮਾਂ ਅਸੀਂ ਕੁਛ ਕਹਿੰਦੇ ਨਹੀਂ, ਪਰ ਤੁਸੀਂ ਜੋ ਗਲਤ ਕਰਦੇ
ਚਲੋ ਕੋਈ ਗੱਲ ਨਹੀਂ, ਪਰ ਤੁਹਾਨੂੰ ਆ ਤਾਂ ਆ ਦਿਖਦਾ ਪਿਆ ਨਾ।
ਅੱਛਾ, ਸੌਰੀ ਜੀ, ਪਤਾ ਅਸੀਂ ਪਹਿਲੀ ਵਾਰ ਆਏ ਆ ਜੀ,
ਹੋ ਗਲਤ ਹੈ।
ਅੰਦਰ ਨਾ ਲੈ ਆ
ਪਤਾ ਨਹੀਂ ਹੈਗਾ ਸਾਨੂੰ।
ਜਿਹੜਾ ਕੁਛ ਗਲਤ ਕਰ ਰਿਹਾ
ਬਸ ਕੋਈ ਨਾ ਜੀ, ਅੰਦਰ ਨਹੀਂ
ਇੱਧਰ
ਗਲਤ ਕਰ ਰਿਹਾ।
ਜਾਂਦੇ ਨਾ।
ਵੀ ਦਿਖਾਓ ਨਾ।
ਆਹ ਦੇਖੋ ਤਮਾਕੂ ਇੱਧਰ,
ਹਾਂਜੀ, ਪਾ ਦਿਓ, ਇਹਦੇ ਵਿੱਚ ਪਾ ਦਿਓ ਕੋਈ ਜੀ, ਸਾਨੂੰ ਪਤਾ ਨਹੀਂ।
ਆਹ ਦੇਖੋ, ਆਹ ਪਵਾਇਆ ਵਾ, ਇਹ ਪੇਟੀ ਅੱਡੀ ਲਾਈ ਹੋਈ ਆ, ਦੇਖ ਲਓ। ਇਹ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਹੋਣੀਆਂ, ਤਮਾਕੂ ਜਾਣਾ, ਇਹ ਇੱਕ ਆਮ ਚੀਜ਼ ਹੋ ਗਈ ਆ। ਜਿਹਦਾ ਦਿਲ ਕਰਦਾ ਉਹੀ ਤੁ- ਤੁਰ ਪੈਂਦਾ ਗੁਰਦੁਆਰੇ ਵੱਲ ਨੂੰ। ਇਹ ਬਹੁਤ ਮਾੜੀ ਗੱਲ ਆ। ਤੁਸੀਂ ਅਸੀਂ ਕਿਸੇ ਦੇ ਦੂਜੇ ਧਰਮ ਨੂੰ ਕਦੇ ਕ- ਪਰੇਸ਼ਾਨ ਨਹੀਂ ਕੀਤਾ, ਕਦੇ ਕੁਛ ਕਿਹਾ ਨਹੀਂ ਹੈਗਾ, ਇੱਕ ਵਾਰ ਵੀ ਨਹੀਂ ਕਦੇ ਕਿਸੇ ਨੂੰ ਗਲਤ ਕਹਿੰਦੇ ਹੈਗੇ ਕਿਸੇ ਦੇ। ਸਾਡੇ ਹੀ ਕੀਤਾ ਜਾਂਦਾ, ਸਾਡੇ ਤਮਾਕੂ ਬੱਜਰ ਸਾਡੇ ਮਨਾ ਵਾ, ਸਾਡੇ ਗੁਰਦੁਆਰਿਆਂ 'ਚ ਲਿਜਾ ਕੇ ਨਹੀਂ ਲਿਆ ਸਕਦੇ, ਕਿਉਂਕਿ ਅਸੀਂ ਆਪ ਨਹੀਂ ਖਾਂਦੇ, ਸਾਡੇ ਸਿੰਘ ਨਹੀਂ ਖਾਂਦੇ ਇਸ ਚੀਜ਼ ਦਾ। ਪਰ ਫਿਰ ਵੀ ਸਾਡੇ ਗੁਰਦੁਆਰਿਆਂ 'ਚ ਜ਼ਬਰਦਸਤੀ, ਪਤਾ ਵਾ ਵੀ ਸਿੱਖ ਨਹੀਂ ਬੀੜੀ ਬੀੜੀ ਸਿਗਰਟ ਜਰਦੇ ਤੋਂ ਅਲਰਜੀ ਆ, ਫਿਰ ਵੀ ਇੱਥੇ ਲੈ ਕੇ ਆਉਂਦੇ ਆ। ਦੇਖੋ, ਹੁਣ ਉਹ ਨਿਕਲ ਗਿਆ ਇੱਥੋਂ, ਚਲੇ ਗਿਆ, ਕਿਉਂਕਿ ਅਸੀਂ ਕੁਝ ਕਹਿਣਾ ਤਾਂ ਹੈ ਨਹੀਂ ਸੀਗਾ, ਪਰ ਇਹੋ ਜਿਹੇ ਬੰਦਿਆਂ ਨੂੰ ਸੋਚ ਲੈਣਾ ਚਾਹੀਦਾ ਗਾਹਾਂ ਤੋਂ। ਜੇ ਕੋਈ ਆਲਮਗੀਰ ਗੁਰਦੁਆਰੇ ਦੇ ਵਿੱਚ ਜਰਦਾ, ਬੀੜੀ, ਸਿਗਰਟ, ਜਰਦਾ ਕੁਛ ਵੀ ਲਿਜਾਂਦਾ, ਅੰਦਰ ਫੜਿਆ ਗਿਆ, ਬਾਈ ਇੱਕ ਵਾਰ ਮਾਫ ਕਰਾਂਗੇ, ਦੋ ਵਾਰ ਬਾਅਦ, ਤੀਜੀ ਵਾਰ ਨਾ ਫਿਰ ਤੁਹਾਨੂੰ ਪਤਾ ਹੀ ਆ ਕੀ ਹੁੰਦਾ ਵਾ।
ਕਿਉਂਕਿ ਤੀਜੀ ਵਾਰ ਮਾਫ ਨਹੀਂ ਕੀਤਾ ਜਾਣਾ। ਇਸ ਕਰਕੇ ਜਿਹੜਾ ਤੁਸੀਂ ਕਰ ਰਹੇ ਹੋ ਉਹ ਗਲਤ ਕਰ ਰਹੇ ਹੋ, ਇਹ ਤੁਹਾਨੂੰ ਨਹੀਂ ਕਰਨਾ ਚਾਹੀਦਾ। ਸਾਰਿਆਂ ਨੂੰ ਪਤਾ, ਜੇ ਧੱਕਾ ਕੋਈ ਕਿਸੇ ਨੂੰ ਪਰੇਸ਼ਾਨ ਕਰੀ ਜਾਊ ਕਰੀ ਜਾਊ, ਸਾਡੀਆਂ ਬੇਅਦਬੀਆਂ ਕਰੀ ਜਾਣਗੇ, ਅਗਲੇ ਨਹੀਂ ਹਟਣਗੇ। ਸਾਹਮਣੇ ਕਿੱਡਾ ਵੱਡਾ ਪੇਟੀ ਪੇਟੀ ਲਾਈ ਹੋਈ ਆ ਇੱਥੇ, ਹੈਂ, ਉਹ ਭਰੀ ਪਈ ਆ, ਭਰੀ ਪਈ ਆ, ਮੈਂ ਦਿਖਾਉਣਾ, ਭਰੀ ਪਈ ਆ। ਫੇਰ ਵੀ ਆ ਮੈਂ ਹੁਣ ਖੜਾ ਇੱਥੇ, ਇੱਥੇ ਭਰਿਆ ਜਾਂਦਾ ਬੰਦਾ, ਮੈਂ ਪੈਂਟ ਸ਼ਰਟ ਪਾਈ ਆ, ਅੰਦਰੋਂ ਜਾ ਰਿਹਾ ਵਾ, ਉਹਦੇ ਕੋਲ ਬੀੜੀਆਂ ਦਾ ਪੈਕਟ ਮਿਲਿਆ। ਦੱਸੋ ਇਹ ਬੇਅਦਬੀ ਨਹੀਂ ਹੈਗੀ? ਇਹ ਤੁਹਾਨੂੰ ਲੱਗਦਾ ਨਹੀਂ ਵੀ ਬੇਅਦਬੀ ਆ ਇਹ?
ਪਹਿਲਾਂ ਵੀ ਕਈ ਵਾਰੀ ਆਇਆ, ਪਹਿਲਾਂ ਹੈ ਨਹੀਂ ਸੇਵਾ, ਇਹ ਤੁਹਾਡੀ ਸੇਵਾ ਬਹੁਤ ਵਧੀਆ ਜੀ।
ਹੈਂ?
ਪਹਿਲਾਂ ਵੀ ਕਈ ਵਾਰੀ ਆਇਆ, ਕਦੀ ਨਹੀਂ ਹੋਇਆ ਜੀ।
ਹਾਂ, ਨਹੀਂ, ਬਹੁਤ ਗਲਤ ਗੱਲ ਆ ਕਿਸੇ ਦੇ ਧਰਮ ਦੇ ਵਿੱਚ ਇੰਟਰਫੀਅਰ ਕਰਨਾ, ਜਾ ਕੇ ਉਹਨਾਂ ਨੂੰ ਨਜਾਇਜ਼ ਜਾ ਕੇ ਉੱਥੇ ਬੀੜੀ ਸਿਗਰਟ ਜਰਦਾ ਖਾ ਉੱਥੇ ਪਹੁੰਚਾਉਣਾ ਹੈ, ਇਹ ਬਹੁਤ ਗਲਤ ਗੱਲ ਆ ਜੀ।
ਇਹ ਤੁਹਾਡੀ ਸੇਵਾ ਬਹੁਤ ਵਧੀਆ ਜਿਹੜੀ ਕਰ ਰਹੇ।
ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ, ਇਹ ਆ ਅੰਦਰ ਬੀੜੀਆਂ ਸਿਗਰਟਾਂ ਦਾ ਹੀ ਭਰਿਆ ਪਿਆ ਵਾ, ਠੀਕ ਆ। ਗਾਹਾਂ ਨੂੰ ਬੀੜੀ ਸਿਗਰਟ ਜਰਦਾ ਤੰਬਾਕੂ ਬਚਾਓ ਭਾਈ, ਨਾ ਲੈ ਕੇ ਆਓ। ਦੋ ਵਾਰ, ਤਿੰਨ ਵਾਰ, ਦੋ ਵਾਰ ਮਾਫ ਕਰਾਂਗੇ, ਤੀਜੀ ਵਾਰ ਮਾਫੀ ਹੋਂਦੀ ਨਹੀਂ ਹੈਗੀ, ਤੁਹਾਨੂੰ ਪਤਾ, ਕਿਉਂਕਿ ਸਾਡੇ ਧਰਮ ਨਾਲ ਛੇੜਾ ਛਾੜੀ ਨਾ ਕੀਤੀ ਜਾਵੇ। ਆਪਣੇ ਧਰਮ ਦੇ ਵਿੱਚ ਤੁਸੀਂ ਪੱਕੇ ਰਹੋ, ਸਾਡੇ ਧਰਮ 'ਚ ਅਸੀਂ ਪੱਕੇ। ਆਹ ਦੇਖੋ ਇੱਧਰ ਆ, ਆ ਬਈ ਕਿਆ ਇੱਧਰ ਬਸ, ਹਾਂ ਆ ਗਿਆ, ਆ ਗਾ ਕੀ ਆ, ਦੱਸੋ ਕੀ ਚੀਜ਼ ਆ ਇਹ?
ਆਹ ਹੱਥ ਦਿਖਾਓ ਉੱਤੇ ਕਰਕੇ ਆ ਉਸਕਾ ਜਿਸਕਾ ਮਰਜ਼ੀ ਯਾਰ।
ਹਾਂ ਬਈ ਬੋਲ।
कुल मंदिर बाबू जी दूसरे दूसरा कोई बंदा वो बंदा लेकर हम नहीं रहे सकते।
ਹਾਂ, ਇੱਧਰ ਇੱਧਰ ਇੱਧਰ, ਹਲੋ, ਇੱਧਰ ਗੱਲ ਕਰ ਫੋਨ ਤੇ।
हाँ जी बाबू, दूसरा बंदा हमारा नहीं अंदर के लिए।
ਤੇ ਦੂਸਰਾ ਬੰਦਾ ਕੌਣ ਹੈ?
बुलाते अंदर गए वो हुआ।
ਹਾਂ ਬੁਲਾਓ ਉਸਕੋ। ਆ ਬੁਲਾਓ, ਕਿਹੜਾ ਵਾ ਉਹ ਖੜਾ, ਉਹ ਰੁਮਾਲ ਵਾਲਾ ਬੁਲਾਓ, ਰੁਮਾਲ ਵਾਲਾ ਹੋ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਦੇਖੋ ਕੀ ਕਰ ਰਹੇ ਆ ਭਾਈ ਇਹ, ਬੀੜੀਆਂ ਕਿਸੇ ਦੇ ਵਿੱਚ ਬੀੜੀਆਂ ਜਰਦਾ ਅੰਦਰ ਲੈ ਕੇ ਐਂਟਰ ਕਰ ਰਹੇ ਆ। ਆਹ ਤੰਬਾਕੂ ਦੀ ਪੁੜੀ ਦੇਖੋ, ਡੱਬੀ ਦੇਖ ਲਓ,
ਪਿਛਲੀ ਵਾਰੀ ਵੀ ਆਏ ਬੰਦੇ ਨੂੰ ਮਾਰਿਆ ਸੀਗਾ ਬਾਬਾ ਜੀ, ਉਹਨੂੰ ਵੀ ਮਾਰਿਆ ਸੀਗਾ।
ਆਹ ਦੇਖ ਲਓ। ਹੈਂ, ਉਹਨਾਂ ਨੇ ਵੀ ਮਾਰਿਆ ਸੀਗਾ। ਇਹ ਹਟਦੇ ਨਹੀਂ ਗੇ, ਇਹ ਹਟਦੇ ਨਹੀਂ ਹੈਗੇ।
ਹਾਂਜੀ, ਉਹ ਦੂਸਰੇ ਬੰਦੇ ਸੀਗੇ।
ਆਹ ਦੇਖ ਲਓ, ਹੁਣ ਸਾਰੇ ਲੋਕ ਕਹਿ ਰਹੇ ਆ ਕਿ ਇਹ ਨਹੀਂ ਹਟਦੇ ਹੈਗੇ। ਭਾਈ ਇਹ ਸੁਧਾਰ ਥੋੜ੍ਹਾ ਜਿਹਾ ਕਰਨਾ ਪਊਗਾ। ਇਹ ਥੋੜ੍ਹੀਆਂ ਸਰਕਾਰਾਂ ਜਿਹੜੀਆਂ ਕਮੇਟੀਆਂ ਜੋ ਵੀ ਕੁਛ ਹੈਗਾ, ਉੱਥੇ ਬਾਹਰਲੇ ਪਾਸੇ ਇੱਕ ਸੜਕ 'ਤੇ ਇੱਕ ਲਾਇਆ ਜਾਵੇ ਲਿਖ ਕੇ, ਤੇ ਉਹਦਾ ਬੰਦੇ ਦੋ ਉੱਥੇ ਖੜਨ, ਉਹਨਾਂ ਨੂੰ ਉਹਨਾਂ ਦੀ ਸਹੂਲਤ ਦੇ ਨਾਲ ਖੜਾਇਆ ਜਾਵੇ ਕਿ ਜਿਹੜਾ ਬੰਦਾ ਇੱਥੇ ਤੱਕ ਤੰਬਾਕੂ ਸਿਗਰਟ ਬੀੜੀ ਜਰਦਾ ਅੰਦਰ ਲਿਆ ਹੀ ਨਾ ਸਕੇ।
ਕੋਈ ਕੋਈ ਨਹੀਂ ਮੰਨਦਾ ਵੀ ਆ ਲਿਖੇ ਹੋਏ ਆ ਸਾਰੇ ਬੋਰਡ, ਪੜ੍ਹ ਕੇ ਤਾਂ ਵੀ ਅੰਦਰ ਜਾਂਦੇ ਆ ਜੀ।
ਹੈਂ,
ਆ ਬੋਰਡ ਲਿਖੇ ਹੋਏ ਆ ਤਾਂ ਵੀ ਅੰਦਰ ਪੜ੍ਹ ਕੇ ਜਾਂਦੇ ਆ ਸਾਰੇ, ਇਹਨਾਂ ਨੂੰ ਹਿੰਦੀ 'ਚ ਲਿਖੇ ਹੋਏ ਆ ਇਹਨਾਂ ਕਰਕੇ।
ਹਿੰਦੀ 'ਚ ਲਿਖਿਆ ਨਾ, ਇਹਨਾਂ ਨੂੰ ਇੱਕ ਇੱਕ ਗੇਟ ਦੇ ਨਾਲ ਬਾਹਰ ਲਮਕਾ ਦਿਓ, ਠੀਕ ਹੈ ਨਾ?
ਹੋਰ ਕੀ। ਠੀਕ ਹੈ ਜੀ।
ਅਗਰ ਫੇਰ ਨਹੀਂ ਹਟਦੇ, ਫੇਰ ਤਾਂ ਉਹਨਾਂ ਨੂੰ ਪਤਾ ਹੀ ਆ ਵੀ ਹੈਂ। ਇਸ ਕਰਕੇ ਅਸੀਂ ਕਿਸੇ ਦੇ ਧਰਮ ਨਾਲ ਇੰਟਰਫੀਅਰ ਨਹੀਂ ਕਰਦੇ ਤੇ ਸਾਡੇ ਧਰਮ ਨਾਲ ਇੰਟਰਫੀਅਰ ਨਾ ਕੀਤਾ ਜਾਵੇ। ਅਸੀਂ ਬਾਰ-ਬਾਰ ਕਹਿੰਦੇ ਆ ਤੇ ਮੁੜ ਕੇ ਨਾ ਮਿੱਤਰੋ ਕਿਉਂ ਮਿੰਨਤਾਂ ਵਾਲੀ ਗੱਲ ਆ, ਅਸੀਂ ਤੁਹਾਡੇ ਜਾਂਦੇ ਨਹੀਂ, ਸਾਡੇ ਕੋਈ ਇਹੋ ਜਿਹਾ ਗਲਤ ਕੰਮ ਕਰਿਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਮੋਰਚੇ ਵਾਲਾ, ਆਲਮਗੀਰ ਪਿੰਡ ਗੁਰਦੁਆਰੇ।
ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰੋ ਵੀਰੇ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਫੈਲਾਓ, ਲਾਈਕ ਕਰੋ ਵੀਡੀਓ ਨੂੰ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਲਮਗੀਰ ਗੁਰਦੁਆਰਾ ਸਾਹਿਬ ਅਸੀਂ ਗਏ ਹੋਏ ਆ ਤੇ ਨਿਹੰਗ ਸਿੰਘ ਫੌਜਾਂ ਨੇ ਉੱਥੇ ਜਦੋਂ ਇੱਕ ਬੰਦੇ ਦੀ ਤਲਾਸ਼ੀ ਕੀਤੀ ਤਾਂ ਉਹਦੇ ਕੋਲੋਂ ਤਮਾਕੂ ਮਿਲਿਆ, ਬੀੜੀਆਂ ਸਿਗਰਟਾਂ ਮਿਲੀਆਂ। ਦਿਖਾ ਵੀ ਕੀ ਕੀ ਆ ਕਾਕਾ ਤੇਰੇ ਕੋਲ, ਕੀ ਕੀ ਆ?
ਆ ਦੇਖੋ।
ਕਹਾਂ ਤੱਕ ਹੱਥ ਕਹਾਂ ਤੱਕ?
ਬਾਹਰ ਫੇਂਕ ਕੇ ਆ।
अरे दिखा तो दे, कुछ नहीं कहेगा।
ਦਿਖਾ ਤਾਂ ਦੇ।
ਜਾਂ ਫੇਕ ਦੇ।
दिखा। और और क्या है? और क्या? देखो, हम मारेंगे नहीं। तुम तुम्हारी इतनी ताकत कैसे पड़ गई हमारे गुरु गुरुद्वारा के अंदर लेके आने की?
ਪਤਾ ਨਹੀਂ ਸੀਗਾ ਵੀ ਅਸੀਂ ਪਹਿਲੀ ਵਾਰ ਆਏ ਆ ਤਾਂ।
ਤੁਹਾਨੂੰ ਕਿਵੇਂ ਨਹੀਂ ਪਤਾ ਕਿਵੇਂ?
ਚਲੋ ਕੋਈ ਗੱਲ ਨਹੀਂ, ਪਰ ਉਹ ਤੁਹਾਨੂੰ ਆ ਤਾਂ ਆ ਦਿਖਦਾ ਪਿਆ ਨਾ।
ਇਹ ਮਾਂ ਅਸੀਂ ਕੁਛ ਕਹਿੰਦੇ ਨਹੀਂ, ਪਰ ਤੁਸੀਂ ਜੋ ਗਲਤ ਕਰਦੇ ਹੋ ਗਲਤ ਹੈ।
ਅੱਛਾ, ਸੌਰੀ ਜੀ, ਪਤਾ ਅਸੀਂ ਪਹਿਲੀ ਵਾਰ ਆਏ ਆ ਜੀ, ਪਤਾ ਨਹੀਂ ਹੈਗਾ ਸਾਨੂੰ।
ਜਿਹੜਾ ਕੁਛ ਗਲਤ ਕਰ ਰਿਹਾ,
ਬਸ ਕੋਈ ਨਾ ਜੀ, ਅੰਦਰ ਨਹੀਂ
ਇੱਧਰ
ਗਲਤ ਕਰ ਰਿਹਾ।
ਜਾਣ ਦੇਣਾ।
ਵੀ ਦਿਖਾਓ ਨਾ।
ਆਹ ਦੇਖੋ ਤਮਾਕੂ ਇੱਧਰ,
ਹਾਂਜੀ, ਪਾ ਦਿਓ, ਇਹਦੇ ਵਿੱਚ ਪਾ ਦਿਓ ਕੋਈ ਜੀ, ਸਾਨੂੰ ਪਤਾ ਨਹੀਂ।
ਆਹ ਦੇਖੋ, ਆਹ ਪਵਾਇਆ ਵਾ, ਇਹ ਪੇਟੀ ਅੱਡੀ ਲਾਈ ਹੋਈ ਆ, ਦੇਖ ਲਓ।
ਚਲੋ
ਇਹ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਹੋਣੀਆਂ, ਤਮਾਕੂ ਜਾਣਾ, ਇਹ ਇੱਕ ਆਮ ਚੀਜ਼ ਹੋ ਗਈ ਆ।
ਨਹੀਂ ਮਾਰਨੇ।
ਜਿਹਦਾ ਦਿਲ ਕਰਦਾ ਉਹੀ ਤੁ- ਤੁਰ ਪੈਂਦਾ ਗੁਰਦੁਆਰੇ ਵੱਲ ਨੂੰ। ਇਹ ਬਹੁਤ ਮਾੜੀ ਗੱਲ ਆ। ਤੁਸੀਂ ਅਸੀਂ ਕਿਸੇ ਦੇ ਦੂਜੇ ਧਰਮ ਨੂੰ ਕਦੇ ਕ- ਪਰੇਸ਼ਾਨ ਨਹੀਂ ਕੀਤਾ, ਕਦੇ ਕੁਛ ਕਿਹਾ ਨਹੀਂ ਹੈਗਾ, ਇੱਕ ਵਾਰ ਵੀ ਨਹੀਂ ਕਦੇ ਕਿਸੇ ਨੂੰ ਗਲਤ ਕਹਿੰਦੇ ਹੈਗੇ ਕਿਸੇ ਦੇ। ਸਾਡੇ ਹੀ ਕੀਤਾ ਜਾਂਦਾ, ਸਾਡੇ ਤਮਾਕੂ ਬੱਜਰ ਸਾਡੇ ਮਨਾ ਵਾ, ਸਾਡੇ ਗੁਰਦੁਆਰਿਆਂ 'ਚ ਲਿਜਾ ਕੇ ਨਹੀਂ ਲਿਆ ਸਕਦੇ, ਕਿਉਂਕਿ ਅਸੀਂ ਆਪ ਨਹੀਂ ਖਾਂਦੇ, ਸਾਡੇ ਸਿੰਘ ਨਹੀਂ ਖਾਂਦੇ ਇਸ ਚੀਜ਼ ਦਾ। ਪਰ ਫਿਰ ਵੀ ਸਾਡੇ ਗੁਰਦੁਆਰਿਆਂ 'ਚ ਜ਼ਬਰਦਸਤੀ, ਪਤਾ ਵਾ ਵੀ ਸਿੱਖ ਨਹੀਂ ਬੀੜੀ ਬੀੜੀ ਸਿਗਰਟ ਜਰਦੇ ਤੋਂ ਅਲਰਜੀ ਆ, ਫਿਰ ਵੀ ਇੱਥੇ ਲੈ ਕੇ ਆਉਂਦੇ ਆ। ਦੇਖੋ, ਹੁਣ ਉਹ ਨਿਕਲ ਗਿਆ ਇੱਥੋਂ, ਚਲੇ ਗਿਆ, ਕਿਉਂਕਿ ਅਸੀਂ ਕੁਝ ਕਹਿਣਾ ਤਾਂ ਹੈ ਨਹੀਂ ਸੀਗਾ, ਪਰ ਇਹੋ ਜਿਹੇ ਬੰਦਿਆਂ ਨੂੰ ਸੋਚ ਲੈਣਾ ਚਾਹੀਦਾ ਗਾਹਾਂ ਤੋਂ। ਜੇ ਕੋਈ ਆਲਮਗੀਰ ਗੁਰਦੁਆਰੇ ਦੇ ਵਿੱਚ ਜਰਦਾ, ਬੀੜੀ ਸਿਗਰਟ ਜਰਦਾ, ਕੁਛ ਵੀ ਲਿਜਾਂਦਾ, ਅੰਦਰ ਫੜਿਆ ਗਿਆ, ਬਾਈ ਇੱਕ ਵਾਰ ਮਾਫ ਕਰਾਂਗੇ, ਦੋ ਵਾਰ ਬਾਅਦ, ਤੀਜੀ ਵਾਰ।